ਤਕੜੇ ਰਹਾਂਗੇ ਤਾਂ ਆਪਾਂ ਇਹ ਜਾਨਵਰ ਨੂੰ ਫੜ ਸਕਾਂਗੇ ਚਾਹੇ ਆਪਾਂ ਤੋਂ ਫੜਿਆ ਨਹੀਂ ਜਾਣਾ।
ਜੀ।
ਪਰ ਇਹ ਕੋਈ ਮਜ਼ਾਕ ਨਹੀਂ।
ਬਸ ਆਹ ਬੇਨਤੀ ਹੈ ਮਜ਼ਾਕ ਨਹੀਂ
ਤੇ ਵਾਲੇ ਮਸਲੇ ਤੇ ਦੁਬਾਰਾ ਫੇਰ ਵੀਡੀਓ ਲੈ ਕੇ ਆਏ ਆ ਮੇਰੇ ਨਾਲ ਨੇ ਸਰਦਾਰ ਬੇਅੰਤ ਸਿੰਘ ਨੰਬਰਦਾਰ ਮੌਜੂਦਾ।
ਮਜ਼ਾਕ ਇਹ ਕੋਈ
ਤੇ ਬੇਨਤੀ ਉਹਨਾਂ ਵੱਲੋਂ ਕੀ ਬੇਨਤੀ ਕਰ ਰਹੇ ਨੇ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸੱਚੀ ਕਾਲ ਸਾਡੀ ਤਾਂ ਬੇਨਤੀ ਇੱਕੋ ਹੀ ਹੈ ਜੀ ਬੱਚਿਆਂ ਨੂੰ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬੱਚੇ ਮਤਲਬ ਪਿੰਡਾਂ ਦੇ ਵਿੱਚੋਂ ਸ਼ੇਰ ਤੱਕ ਦੇਖਣ ਦੇ ਬਹਾਨੇ ਨਾ ਨਾ ਆਉਣ।
ਜੀ। ਜੀ। ਜੀ।
ਜਿਹੜੇ ਵੀ ਇੱਥੇ ਆ ਗੁਰੂ ਘਰ ਚ ਬੁੜੀਆਂ ਮਾਈਆਂ ਹੱਥ ਨੇ ਆਉਂਦੇ ਨੇ ਬੱਚੇ ਲੈ ਕੇ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਦੋ ਚਾਰ ਦਿਨ ਸੰਗੇਜ ਕਰਨ।
ਜੀ। ਜੀ।
ਸਮਝ ਗਏ?
ਜੀ।
ਤੇ ਸਾਡੀ ਦੁਬਾਰੇ ਫੇਰ ਬੇਨਤੀ ਹੈ ਦੋਨੇ ਪਿੰਡਾਂ ਨੂੰ ਵੀ ਇਹਦਾ ਸੰਗੇਜ ਰਹਿਣ ਦਾ ਆਪਣਾ ਹੱਕ ਬਣਦਾ ਹੈ।
ਜੀ। ਜੀ।
ਜੇ ਆਪਾਂ ਥੋੜੇ ਜਿਹੇ ਤਕੜੇ ਰਹਾਂਗੇ ਤਾਂ ਆਪਾਂ ਇਹ ਜਾਨਵਰ ਨੂੰ ਫੜ ਸਕਾਂਗੇ ਚਾਹੇ ਆਪਾਂ ਤੋਂ ਫੜਿਆ ਨਹੀਂ ਜਾਣਾ।
ਜੀ।
ਪਰ ਇਹ ਕੋਈ ਮਜ਼ਾਕ ਨਹੀਂ।
ਬਸ ਆਹ ਬੇਨਤੀ ਹੈ ਮਜ਼ਾਕ ਨਹੀਂ ਬਿਲਕੁਲ
ਤੇ ਬਿਲਕੁਲ ਮਜ਼ਾਕ ਨਹੀਂ ਹੈਗਾ ਜੀ ਤੇ ਅੱਜ 11 ਤਰੀਕ ਹੈ
ਇਹ ਕੋਈ ਮਜ਼ਾਕ ਨਹੀਂ ਹੈਗਾ।
ਹਾਂਜੀ
ਤੇ 11 ਤਰੀਕ ਦੇ ਵਿੱਚ ਜਿਹੜੇ ਮਹਿਕਮੇ ਆਏ ਨੇ ਇੱਥੇ ਮੀਟਿੰਗ ਹੋਈ ਹੈ ਤੇ ਉਹਨਾਂ ਵੱਲੋਂ ਵਿਸ਼ਵਾਸ ਦਿਲਾਇਆ ਗਿਆ ਸਾਰਾ ਵੀ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਇੱਕ ਵਾਰ ਅਨਾਉਂਸਮੈਂਟ ਕਰੋ ਤੇ ਵੀ ਸਾਰੇ ਭਰਾ ਜਿਹੜੇ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਗੌਰ ਕਰਨ ਦੀ ਲੋੜ ਹੈ ਜਿੱਥੇ ਵੀ ਇਹ ਪਾਇਆ ਜਾਂਦਾ ਹੈ ਚਿੱਤਾ ਹੈ ਜਾਂ ਸ਼ੇਰ ਹੈ ਵੀ ਇੱਕ ਵਾਰ ਸਾਨੂੰ ਸੰਪਰਕ ਦੇ ਵਿੱਚ ਲਿਆਓ ਤੇ ਸਾਨੂੰ ਫੋਨ ਕਰੋ ਅਸੀਂ ਮੌਕੇ ਤੇ ਆਵਾਂਗੇ ਠੀਕ ਹੈ ਜੀ ਇਹੀ ਗੱਲ ਹੋਈ ਅੱਜ ਜੀ।
ਜੀ। ਹੂੰ ਬਿਲਕੁਲ ਜੀ ਬਿਲਕੁਲ ਇਹੀ ਗੱਲ ਹੋਈ ਹੈ ਜੀ ਇਹੀ ਗੱਲ
2 ਘੰਟੇ ਬਾਈ ਪੂਰੀ 3 ਘੰਟੇ ਮੀਟਿੰਗ ਚੱਲੀ ਆ ਗੁਰੂ ਘਰ ਦੇ ਵਿੱਚ ਇਸੇ ਵਿਸ਼ੇ ਤੇ।
ਜੀ ਇਸੇ ਵਿਸ਼ੇ ਤੇ
ਹਾਂਜੀ ਹਾਂਜੀ
ਬਕਾਇਦਾ ਗਰੁੱਪ ਬਣੇ ਨੇ ਸਾਰੇ ਅਫਸਰ ਸਾਹਿਬਾਨ ਨੇ ਗਰੁੱਪ ਦੇ ਵਿੱਚ ਸਾਰੇ ਪੂਰੀਆਂ ਪ੍ਰੋਪਰ ਟੀਮਾਂ ਨੇ।
ਜੀ। ਜੀ ਜੀ।
ਮੰਨ ਕੇ ਚੱਲੋ 10 ਤੋਂ 15 ਮਿੰਟ ਦੇ ਵਿੱਚ ਬਰਨਾਲਿਓਂ ਆਪਣੇ ਲਈ ਉਹਦੀ ਨਾਲ ਦੀ ਨਾਲ ਸਾਰੇ ਬੰਦੇ ਮਤਲਬ ਸਾਰੀ ਟੀਮ ਪਹੁੰਚਣੀ ਹੈ। ਸਾਰਾ ਪੂਰਾ ਪ੍ਰੋਪਰ ਜਿਹੜਾ ਇਹ ਇਹਦਾ ਬਣਾਇਆ ਗਿਆ ਪਰਫਾਰਮਾ ਡੀਸੀ ਸਾਹਿਬ ਵੀ ਅਟੈਚ ਨੇ ਉਹਨਾਂ ਦੀ ਸਾਰੀ ਨਿਗਰਾਨੀ ਹੇਠ ਹੋ ਰਿਹਾ ਇਹ।
ਹੂੰ। ਜੀ। ਜੀ
ਉਹਨਾਂ ਨੇ ਮਤਲਬ ਅਫਸਰਾਂ ਦੀ ਡਿਊਟੀ ਲਾਈ ਸੀ।
ਜੀ
ਕਿਉਂ ਮਤਲਬ ਪ੍ਰਸ਼ਾਸਨ ਹੁਣ ਪੂਰਾ ਹਰਕਤ ਦੇ ਵਿੱਚ ਹੈ।
ਜੀ
ਆਪਣਾ ਹੱਕ ਬਣਦਾ ਪ੍ਰਸ਼ਾਸਨ ਦਾ ਸਹਿਯੋਗ ਦੇ
ਦੱਸਣ ਦਾ ਹਾਂ
ਸਾਥ ਦੇਣਾ।
ਦੱਸਣ ਦਾ ਹਨਾ। ਵੀ ਆਪਾਂ ਇਹ ਨਾ ਹੋਵੇ ਮੰਨ ਕੇ ਚੱਲੋ ਕੋਈ ਕੋਈ ਕੁਛ ਕਹਿੰਦਾ ਕੋਈ ਵੀ ਨਾ ਮਜ਼ਾਕ ਨਹੀਂ ਦੇਖ ਡੀਸੀ ਸਾਹਿਬ ਵੀ ਨੇ ਸਾਰੇ ਅਫਸਰ ਸਾਹਿਬਾਨ ਵੀ ਆਪਣਾ ਫਰਜ਼ ਬਣਦਾ ਸਹਿਯੋਗ ਦੇਣ ਦਾ।
ਅਸੀਂ ਇਹੀ ਸਹਿਯੋਗ ਨੇ
ਜੇ ਆਪਾਂ ਸਹਿਯੋਗ ਦੇਵਾਂਗੇ ਤਾਂ ਫੜਿਆ ਜਾਊ ਜੇ ਆਪਾਂ ਸਹਿਯੋਗ ਨਹੀਂ ਦਿੱਤਾ ਫੇਰ ਚਾਹੇ
ਬਿਲਕੁਲ ਬਿਲਕੁਲ
ਫੇਰ ਨਹੀਂ ਫੜਿਆ ਜਾਣਾ
ਜਿੰਨੀਆਂ ਮਰਜ਼ੀ ਟੀਮਾਂ ਬਣਾ ਲਓ ਫੇਰ ਨਹੀਂ ਫੜਿਆ ਜਾਣਾ।
ਬਿਲਕੁਲ ਕਿਉਂਕਿ ਹੁਣ ਆਪਾਂ ਗੱਲ ਕਰੀਏ ਆਹੀ 5-7 ਕਿੱਲਿਆਂ ਦੀ ਇੱਥੇ ਨਿਗਾਹ ਤਾਂ ਹੁਣ ਸੋਡੀ ਆ ਭਰਾ ਕਿਉਂਕਿ ਤੁਸੀਂ ਖੇਤ ਦੇ ਵਿੱਚੋਂ।
ਹਾਂ।
ਪਰ ਜਿਹੜੇ ਹੋਰ ਆਸੇ-ਪਾਸੇ ਵਾਲੇ ਲਾ ਲਈਏ ਆਪਾਂ ਏਰੀਆ ਲਾ ਲਈਏ ਮਤਲਬ ਸਾਰਾ ਇਹ 20-25 ਕਿਲੋਮੀਟਰ ਦੇ ਏਰੀਆ ਦੇ ਵਿੱਚ ਲਾ ਲਈਏ ਜਿੱਥੇ ਵੀ ਦਿਖਦਾਗਾ ਹਨਾ ਤਾਂ ਇੱਕ ਵਾਰ ਅਹ, ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ। ਕਿਉਂਕਿ ਜਦੋਂ ਤੁਸੀਂ ਇੱਕ ਵਾਰ ਰਿੰਗ ਮਾਰਤੀ ਵੀ ਇੱਥੇ ਪਾਇਆ ਜਾਂਦਾ ਤਾਂ ਸਾਰੇ ਉਹ ਪਟੇ ਦਾ ਬਈ ਦੱਸ ਦੇਣਗੇ ਵੀ ਆਹ ਅ, ਪਟੇ ਦੇ ਵਿੱਚ ਇਹ ਸ਼ੇਰ ਜਾਂ ਚਿੱਤਾ ਹੈਗਾਗਾ ਤਾਂ ਮਹਿਕਮੇ ਨੂੰ ਤੁਰੰਤ ਦੱਸਿਆ ਜਾਊਗਾ ਤਾਂ ਉਹ ਮੌਕੇ ਤੇ ਆਪਦੀ ਕਾਰਵਾਈ ਜਿਹੜੀ ਕਰਨਗੇ।
ਮੌਕੇ ਤੇ ਆਪਣੇ ਲਈ ਬੰਦੇ ਵੀ ਹੈਗੇ ਆ ਉਰੇ।
ਜੀ।
ਬੰਦੇ ਚਾਰ ਬੰਦਿਆਂ ਦੀ ਡਿਊਟੀ ਲਾਈ ਹੈ।
ਜੀ।
ਬੇਲਦਾਰ ਵਾਹੇ ਬੰਦੇ
ਬੇਲਦਾਰ ਬਿਠਾਏ ਵੇ ਆ ਹੁਣ ਪ੍ਰੋਪਰ ਉਹ ਆਪਦੇ ਗਾਹਾਂ ਸੰਪਰਕ ਕਰਨਗੇ ਗਾਹਾਂ ਵਾਲੇ ਅਫਸਰਾਂ ਨਾਲ ਸੰਪਰਕ ਕਰਨਗੇ।
ਜੀ ਬਿਲਕੁਲ Proper ਇੱਕ ਗਰੁੱਪ ਬਣ ਚੁੱਕਿਆ ਹੈਗਾ।
ਪੂਰਾ ਪ੍ਰੋਪਰ ਇਹ ਜਿਹੜਾ ਮਤਲਬ ਤਾਰ ਹਾਂ, ਪੂਰਾ ਗਰੁੱਪ ਬਣ ਰਿਹਾ ਪੂਰੀ ਇਹ ਪੂਰੀ ਪੂਰੀ ਤਾਰ ਬਣ ਗਈ ਚੈਨ ਬਣ
ਪੂਰੀ ਤਾਕਤ ਚ ਹੋ ਗਿਆ ਪੂਰੀ ਤਾਕਤ ਤਾਰ ਬਣ ਗਈ
ਮੈਂ ਮੈਂ ਇੱਕ, ਅ, ਇੱਕ ਗੱਲ ਹੋਰ ਕਹਿ ਕਹਿ ਦਿੰਦਾ ਵੀ ਇੱਕ ਵਾਰ ਆਪਾਂ ਜੇ ਨੰਬਰ ਅਨਾਉਂਸ ਕਰ ਦਈਏ ਜਿਹੜੇ ਬੰਦਰ ਮੌਕੇ ਤੇ ਉਹ ਕਰਦੇ ਨੇ ਜੇ ਦਿਖਦਾ ਹੈਗਾ।
ਗਈ ਇਹ। ਹਾਂ ਜੇ ਮੰਨ ਲਓ ਕਿਸੇ ਨੂੰ ਕੋਈ ਦਿਖਦਾ ਹੈ ਤਾਂ ਤੁਸੀਂ ਅਹ, ਮੰਨ ਕੇ ਚਲੋ ਮੇਰਾ ਨੰਬਰ ਹੈ ਅਹ, ਨੰਬਰਦਾਰ ਸਾਹਿਬ ਦਾ ਨੰਬਰ ਤੁਸੀਂ ਬੋਲਦੇ ਨੰਬਰ।
ਹੂੰ
94 34 62 08 34 62 08 ਬੇਅੰਤ 08 ਬੇਅੰਤ ਨੰਬਰਦਾਰ ਦਾ ਹਾਂਜੀ
94 6 34 62 080 ਬੇਅੰਤ ਸਿੰਘ ਨੰਬਰਦਾਰ ਪਰ ਭਰਾ ਬਣ ਕੇ ਕੋਈ ਫਾਲਤੂ ਫੋਨ ਨਾ ਕਰਿਓ ਜਿਹਨੂੰ ਦਿਖਦਾ ਹੈ ਉਹੀ ਫੋਨ ਕਰਿਓ
ਉਹੀ ਕਰਿਓ
ਉਹੀ ਫੋਨ ਕਰੋ।
ਕਿਉਂਕਿ ਫੋਨ ਕਰਨ ਤੋਂ ਬਾਅਦ ਤੁਰੰਤ ਉਹ ਗਰੁੱਪ ਦੇ ਵਿੱਚ ਪਾਇਆ ਜਾਊਗਾ ਤੇ ਤੁਰੰਤ ਐਕਸ਼ਨ ਲਿੱਤਾ ਜਾਊਗਾ।
ਜੇ ਕੋਈ ਅੱਧੀ ਰਾਤ ਵੀ ਫੋਨ ਕਰੂ ਅੱਧੀ ਰਾਤ ਵੀ ਆਉਂਗਾ ਮੈਂ
ਹਾਂ ਤੁਰੰਤ ਹਾਂ।
ਜੀ
ਅੱਧੀ ਰਾਤ ਵੀ।
ਹਾਂ
ਪਰ ਐਨ ਇਹ ਗੱਲ ਨਾ ਹੋਵੇ ਫੋਨ ਕਰਕੇ ਪੁੱਛੀ ਜਾਓ ਇਹ ਸ਼ੇਰ ਕਿੱਥੇ ਆ ਕੀ ਬਣਿਆ ਉਹਦਾ ਇਹ ਚੀਜ਼ ਦਾ ਧਿਆਨ ਰੱਖਿਓ ਭਰਾ ਬਣ ਕੇ ਬੇਨਤੀ ਹੈ ਕਿਉਂਕਿ ਨੰਬਰ ਸਾਨੂੰ ਮਜਬੂਰੀ ਬਣ ਗਈ ਵਿੱਚ ਬੋਲਣਾ।
ਹਾਂਜੀ ਹਾਂਜੀ ਹਾਂਜੀ
ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਭਰਾ ਤੱਕ ਇਹ ਵੀਡੀਓ ਪਹੁੰਚੇ ਤੇ ਆਪਣਾ ਬਚਾਅ ਕਰ ਸਕਣ। ਧੰਨਵਾਦ ਜੀ।
ਸ਼ੁਕਰੀਆ।